ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅੱਜ ਸੀ ਸ਼ਨੀਵਾਰ ਤੇ ਵੰਸ਼ ਦਾ ਸੀ ਸਪੋਰਟਸ ਡੇ ਤੇ ਵੰਸ਼ ਸਕੂਲੋਂ ਆਇਆ ਚਾਰ ਵਜੇ ਤੇ ਮੈਨੂੰ ਇੱਧਰ ਭੁੱਖ ਲੱਗ ਗਈ। ਮੈਂ ਰੋਟੀ ਬਣਾ ਕੇ ਤਿਆਰ ਬੈਠੀ ਸੀ ਤੇ ਫਿਰ ਮੈਂ ਤੇ ਆਪਣੀ ਪਾ ਕੇ ਖਾਣ ਲੱਗ ਪਈ। ਅੱਜ ਬਣਾਇਆ ਜਰਦਾ, ਦਹੀਂ ਬੂੰਦੀ ਤੇ ਨਾਲ ਫੁਲਕੇ ਹੀ। ਤੇ ਇੱਧਰ ਨਾ ਨਵਦੀਪ ਦੀ ਹੁਣ ਪਿਕਨਿਕ ਵਾ, ਹੁਣ ਨਵਦੀਪ ਨੇ ਆਪਣੇ ਵਾਸਤੇ ਕੁਝ ਖਰੀਦਣਾ ਤੇ ਸ਼ਾਮ ਨੂੰ ਅਸੀਂ ਬਾਜ਼ਾਰ ਚੱਲ ਗਏ। ਘਰੇ ਆਏ ਤੇ ਬੱਚੇ ਕਹਿੰਦੇ ਮੰਮੀ ਭੁੱਖ ਲੱਗੀ ਆ, ਕਿਉਂਕਿ ਦੁਪਹਿਰੇ ਬੱਚਿਆਂ ਦੀ ਰੋਟੀ ਤੇ ਲੇਟ ਹੋ ਚੁੱਕੀ ਸੀ ਤੇ ਚੰਗੀ ਤਰ੍ਹਾਂ ਉਹਨੇ ਉਹਨਾਂ ਨੇ ਖਾਧੀ ਵੀ ਨਹੀਂ। ਜਦੋਂ ਰੋਟੀ ਲੇਟ ਹੋ ਜੇ ਨਾ ਤਾਂ ਭੁੱਖ ਵੀ ਮਰ ਜਾਂਦੀ, ਤੁਸੀਂ ਚੰਗੀ ਤਰ੍ਹਾਂ ਖਾਂਦੇ ਨਹੀਂ ਆ। ਰੋਟੀ ਟਾਈਮ ਨਾਲ ਖਾਣੀ ਬਹੁਤ ਜ਼ਰੂਰੀ ਹੁੰਦੀ ਹੈ। ਟਾਈਮੋ ਬੇਟਾਈਮ ਹੋਣ ਨਾ ਜਾਂ ਤਾਂ ਰੋਟੀ ਤੁਹਾਨੂੰ ਪਚੂਗੀ ਨਹੀਂ ਖਾ ਲਈ ਤੇ ਜਾਂ ਫਿਰ ਤੁਹਾਨੂੰ ਚੰਗੀ ਤਰ੍ਹਾਂ ਭੁੱਖ ਨਹੀਂ ਲੱਗੂਗੀ। ਤੇ ਇਹਨਾਂ ਨੇ ਵੀ ਥੋੜ੍ਹੇ ਥੋੜ੍ਹੇ ਜਿਹੇ ਚੌਲ ਖਾਧੇ ਸੀ, ਨਾ ਦੇ ਬਸ ਨਾ ਹੀ ਕੀਤਾ, ਇੱਕ ਥੋੜ੍ਹੇ ਥੋੜ੍ਹੇ ਦੋ ਦੋ ਚਮਚ ਚੌਲ ਖਾਧੇ। ਉਸ ਤੋਂ ਬਾਅਦ ਨਵਦੀਪ ਨੂੰ ਮੈਂ ਕਿਹਾ ਕਿ ਬੇਟਾ ਕੀ ਬਣਾਉਣਾ ਵਾ? ਮੇਰਾ ਮਨ ਤਾਂ ਸੀ ਅੱਜ ਮੂਲੀਆਂ ਵਾਲੀਆਂ ਬਣਾਉਂਗੀ, ਪਰ ਨਵਦੀਪ ਕਹਿੰਦੀ ਕਿ ਨਹੀਂ ਮੰਮੀ ਰਹਿਣ ਦਿਓ, ਮੂਲੀਆਂ ਵਾਲੀਆਂ ਨਾ ਬਣਾਓ, ਤੁਸੀਂ ਇੱਦਾਂ ਕਰੋ ਅਸੀਂ ਮੈਗੀ ਬਣਾ ਲੈਂਦੇ ਹਾਂ, ਨਾਲ ਅਸੀਂ ਬ੍ਰੈਡ ਮੰਗਵਾ ਲੈਂਦੇ ਹਾਂ, ਕਿਉਂਕਿ ਅੱਜ ਸਾਡਾ ਕੁਛ ਆਪਣਾ ਬਣਾ ਕੇ ਖਾਣ ਦਾ ਮਨ ਆ। ਮੈਂ ਕਿਹਾ ਠੀਕ ਹੈ ਬਈ, welcome, ਬਣਾਓ, ਆਪਣਾ ਖਾਣ ਦਾ ਮਨ ਆ, ਬਣਾ ਕੇ ਜੋ ਤੁਸੀਂ ਬਣਾਉਣਾ ਬਣਾਓ ਅਤੇ ਖਾਓ। ਨਵਦੀਪ ਨੂੰ ਕੁਕਿੰਗ ਕਰਨ ਦਾ ਸ਼ੌਂਕ ਕਦੇ ਕਦੇ ਜਾਗਦਾ ਵਾ ਅਤੇ ਜਦੋਂ ਨਵਦੀਪ ਕੁਕਿੰਗ ਕਰਦੀ ਹੈ ਨਾ ਤਾਂ ਨਵਦੀਪ ਕਿਸੇ ਨੂੰ ਵੀ ਰਸੋਈ 'ਚ ਨਹੀਂ ਆਉਣ ਦਿੰਦੀ। ਨਵਦੀਪ ਦਾ ਕਹਿਣਾ ਹੁੰਦਾ ਕਿ ਮੈਂ ਹੋਵਾਂ ਅਤੇ ਰਸੋਈ ਦੇ ਵਿੱਚ ਕੋਈ ਨਾ ਹੋਵੇ, ਕਿਉਂਕਿ ਮੈਂ ਆਪਣੇ ਤਰੀਕੇ ਨਾਲ ਸਾਰੇ ਕੰਮ ਕਰਨੇ ਆ। ਅਤੇ ਨਵਦੀਪ ਨੇ ਸਾਰਾ ਕੁਛ ਨਾਲ ਦੀ ਨਾਲ ਹੀ ਸਮੇਟ ਦੇਣਾ ਹੁੰਦਾ ਵਾ। ਨਵਦੀਪ ਜਦੋਂ ਛੋਟੀ ਜਿਹੀ ਸੀ ਨਾ ਤਾਂ ਨਵਦੀਪ ਨੇ ਉਦੋਂ ਹੀ ਰਸੋਈ ਦੇ ਕੰਮ ਕਰਨੇ ਸਿੱਖ ਲਏ, ਜਦੋਂ ਜੋ ਕਿ ਸਿਕਸ ਕਲਾਸ 'ਚ ਸੀ, ਜਦੋਂ ਉਹਦੇ ਪਾਪਾ ਵੀ ਹੈਗੇ ਸੀ ਅਤੇ ਨਵਦੀਪ ਨੇ ਉਦੋਂ ਹੀ ਆਟਾ ਵੀ ਗੁੰਨ ਦੇਣਾ, ਚਾਹ ਵੀ ਬਣਾ ਦੇਣੀ, ਕਿਉਂਕਿ ਉਦੋਂ ਮੈਂ ਨਵੀਂ ਨਵੀਂ ਦੁਕਾਨ ਜਿਹੜੀ ਆਪਣੀ ਸ਼ੁਰੂ ਕੀਤੀ ਸੀ ਅਤੇ ਮੈਂ ਥੱਲੇ ਕੱਪੜੇ ਸੀਂਦੀ ਰਹਿਣਾ ਜਾਂ ਕੋਈ ਕਸਟਮਰ ਆ ਜਾਣਾ ਅਤੇ ਨਵਦੀਪ ਨੇ ਮੇਰੇ ਲਈ ਬੜੀ ਵਧੀਆ ਚਾਹ ਬਣਾ ਕੇ ਲੈ ਕੇ ਜਾਣੀ। ਜਿਹਦੇ ਪਾਪਾ ਨੇ ਉੱਪਰ ਆਉਣਾ ਅਤੇ ਨਵਦੀਪ ਨੇ ਉਹਨਾਂ ਨੂੰ ਚਾਹ ਬਣਾ ਕੇ ਦੇਣੀ, ਬ੍ਰੈਡ ਸੇਕ ਕੇ ਦੇਣੀ, ਮੇਰੇ ਆਉਂਦਿਆਂ ਨੂੰ ਥੱਲਿਓਂ ਆਟਾ ਗੁੰਨ ਕੇ ਰੱਖ ਦੇਣਾ। ਇੰਨਾ ਕੰਮ ਨਵਦੀਪ ਉਦੋਂ ਕਰਦੀ ਸੀ, ਜਦੋਂ ਕਿ ਨਵਦੀਪ ਨੇ ਸਕੂਲੋਂ ਆ ਕੇ ਟਿਊਸ਼ਨ ਜਾ ਕੇ ਆ ਕੇ ਇਹ ਸਭ ਕੰਮ ਕਰਨੇ ਹੁੰਦੇ ਸੀ ਅਤੇ ਮੈਨੂੰ ਬੜਾ ਚੰਗਾ ਲੱਗਦਾ ਹੁੰਦਾ ਸੀ। ਕੁਛ ਕੁਛ ਮੈਂ ਇਹਦੀਆਂ ਫੋਟੋਆਂ ਵੀ ਖਿੱਚੀਆਂ ਜਦੋਂ ਇਸ ਥੱਲੇ ਮੇਰੇ ਲਈ ਚਾਹ ਲੈ ਕੇ ਜਾਂਦੀ ਹੁੰਦੀ ਸੀ, ਕਿਉਂਕਿ ਮੇਰੀ ਦੁਕਾਨ ਥੱਲੇ ਸੀ ਅਤੇ ਅਸੀਂ ਉੱਤੇ ਰਹਿੰਦੇ ਹਾਂ ਅਤੇ ਹੈਗੀ ਘਰ ਦੇ ਵਿੱਚ ਹੀ ਸੀ। ਅਤੇ ਫਿਰ ਹੌਲੀ ਹੌਲੀ ਨਵਦੀਪ ਨੂੰ ਨਵਦੀਪ ਦੇ ਪਾਪਾ ਨੇ ਵੀ ਕਹਿਣਾ, ਤੂੰ ਕਿਉਂ ਕੰਮ ਕਰਦੀ ਆ ਨਵਦੀਪ, ਤੇਰੀ ਮੰਮੀ ਕਰ ਲੂਗੀ, ਹੈ ਨਾ। ਅਤੇ ਮੈਂ ਕਹਿਣਾ ਕਿ ਨਹੀਂ, ਇੰਨਾ ਕੁ ਕੰਮ ਨਾ ਬੱਚਿਆਂ ਨੂੰ ਸਿੱਖਣਾ ਹੀ ਚਾਹੀਦਾ ਵਾ।
ਪਰ ਉਹਦਾ ਫਾਇਦਾ ਮੈਨੂੰ ਹੁਣ ਹੁੰਦਾ, ਜਦੋਂ ਮੇਰੀ ਕਦੀ ਤਬੀਅਤ ਖਰਾਬ ਹੁੰਦੀ ਹੈ ਨਾ, ਤੇ ਮੈਨੂੰ ਕਿਸੇ ਦੇ ਅੱਗੇ ਜਿਹੜਾ ਵਾ ਬੋਲਣ ਦੀ ਲੋੜ ਨਹੀਂ ਪੈਂਦੀ ਕਿ ਮੇਰੇ ਬੱਚੇ ਭੁੱਖੇ ਆ ਜਾਂ ਮੈਂ ਭੁੱਖੀ ਆ, ਕਿਉਂਕਿ ਮੇਰੇ ਬੱਚੇ ਇੰਨਾ ਕੁ ਕਰ ਲੈਂਦੇ ਆ ਕਿ ਉਹ ਆਪਣਾ ਵੀ ਢਿੱਡ ਭਰ ਲੈਣ ਅਤੇ ਮੇਰਾ ਵੀ ਢਿੱਡ ਭਰ ਦੇਣ। ਨਵਦੀਪ ਨੂੰ ਵਿੱਚ ਜੇ ਚੌਲ ਚੂਲ ਬਣਾਉਣ ਦਾ, ਦਾਲ ਚੌਲ ਬਣਾਉਣ ਦਾ, ਲੂਣ ਵਾਲੇ ਚੌਲ ਬਣਾਉਣ ਦਾ ਵੀ ਬੜਾ ਸ਼ੌਂਕ ਸੀ, ਕਰਦੀ ਵੀ ਸੀ। ਪਰ ਫਿਰ ਮੈਂ ਜਦੋਂ ਇਹਦੀ ਟੈਨ ਕਲਾਸ ਸ਼ੁਰੂ ਹੋਈ ਤਾਂ ਮੈਂ ਇਹਦੀ ਕੰਮ ਛਡਵਾ ਤਾ। ਮੈਂ ਕਿਹਾ ਕਿ ਤੂੰ ਸਿਰਫ ਪੜ੍ਹਾਈ 'ਤੇ ਜ਼ੋਰ ਦੇ, ਕਿਉਂਕਿ ਇਹ ਜਿਹੜਾ ਕੰਮ ਵਾ ਨਾ, ਇਹ ਤੂੰ ਸਾਰੀ ਉਮਰ ਹੀ ਕਰਨਾ ਵਾ। ਇਹ ਕੰਮ ਨੇ ਜਦ ਤੱਕ ਆਪਾਂ ਰਹਿੰਦੇ ਹਾਂ ਨਾ, ਤਦ ਤੱਕ ਸਾਡਾ ਸਾਥ ਨਹੀਂ ਛੱਡਣਾ ਹੁੰਦਾ। ਪੜ੍ਹਾਈ ਜਿਹੜੀ ਆ ਉਹ ਦੁਬਾਰਾ ਨਹੀਂ ਹੋਣੀ ਆ, ਠੀਕ ਆ। ਤੈਨੂੰ ਇੰਨਾ ਕੁ ਆਈਡੀਆ ਆ ਗਿਆ ਕਿ ਤੂੰ ਰਸੋਈ ਦੇ ਵਿੱਚ ਇਕੱਲੀ ਹੋਵੇਂ ਤਾਂ ਕਿੱਦਾਂ ਕੰਮ ਕਰਨਾ ਵਾ, ਬਾਕੀ ਇੰਨਾ ਹੀ ਬਹੁਤ ਆ। ਬਸ ਤੂੰ ਹੁਣ ਚੰਗੀ ਤਰ੍ਹਾਂ ਆਪਣੀ ਪੜ੍ਹਾਈ ਕਰ, ਪਲੱਸ ਟੂ ਕਰ, ਉਸ ਤੋਂ ਬਾਅਦ ਨਾ ਕੰਮ ਬਾਰੇ ਸੋਚਾਂਗੇ। ਕੰਮ ਦੀ ਕਿਹੜੀ ਗੱਲ ਹੈ, ਕੰਮ ਸਿੱਖਣ ਦੀ ਸਾਰੀ ਉਮਰ ਹੁੰਦੀ, ਪੜ੍ਹਨ ਦੀ ਤੁਹਾਡੀ ਕੋਈ ਉਮਰ ਨਹੀਂ ਹੁੰਦੀ। ਜਿਹੜੇ ਲੋਕ ਪੜ੍ਹਦੇ ਨਹੀਂ ਆ, ਸਾਰੀ ਉਮਰ ਕੰਮ ਕਰਦੇ ਰਹਿੰਦੇ ਨਾ, ਉਹਨਾਂ ਦਾ ਕੋਈ ਆਪਣਾ ਉਹ ਨਹੀਂ ਹੁੰਦਾ। ਜੇ ਤੁਸੀਂ ਪੜ੍ਹੇ ਲਿਖੇ ਹੋ ਨਾ, ਤੁਹਾਡੇ ਵਿੱਚ ਇੱਕ ਅੰਦਰੋਂ ਦੀ ਕੋਨਫੀਡੈਂਸ ਹੁੰਦਾ ਕਿ ਤੁਹਾਡੇ ਵਿੱਚ ਮਤਲਬ ਕੋਈ ਗੁਣ ਆ, ਔਰ ਜਿਹੜਾ ਗੁਣ ਤੁਸੀਂ ਹਮੇਸ਼ਾ ਆਪਣੇ ਕੋਲ ਰੱਖ ਸਕਦੇ। ਕੰਮ ਤਾਂ ਕੋਈ ਵੀ ਕਰ ਸਕਦਾ, ਤੁਸੀਂ ਵੀ ਵੇਖਿਆ ਹੋਣਾ ਕਿ ਕੰਮ ਤਾਂ ਕੰਮ ਵਾਲੀਆਂ ਵੀ ਕਰ ਲੈਂਦੀਆਂ। ਆਪਾਂ ਜਿਹਨਾਂ ਨੂੰ ਘਰ ਵਿੱਚ ਆਪਣੇ ਰੱਖਦੇ ਹਾਂ ਕਿ ਸਾਡੀ ਰੋਟੀ ਪਕਾ ਦਿਓ, ਸਾਡੇ ਘਰ ਦੇ ਕੰਮ, ਕੰਮ ਤਾਂ ਉਹ ਵੀ ਕਰ ਲੈਂਦੀਆਂ। ਪੜ੍ਹਾਈ ਕੋਈ ਵਿਰਲਾ ਵਿਰਲਾ ਹੀ ਕਰਦਾ ਵਾ, ਔਰ ਪੜ੍ਹਾਈ ਦੀ ਇੱਕ ਉਮਰ ਹੁੰਦੀ ਹੈ, ਔਰ ਪੜ੍ਹਾਈ ਸਿਰਫ ਤੁਸੀਂ ਆਪਣੇ ਮਾਂ ਦੇ ਸਿਰ 'ਤੇ ਕਰ ਸਕਦੇ ਆ, ਦੂਸਰਿਆਂ ਕਿਸੇ ਦੇ ਸਿਰ 'ਤੇ ਨਹੀਂ ਕਰ ਸਕਦੇ। ਜਦੋਂ ਤੁਹਾਡੇ ਸਿਰ 'ਤੇ ਇੱਕ ਜ਼ਿੰਮੇਵਾਰੀਆਂ ਪੈ ਜਾਣ ਨਾ, ਉਦੋਂ ਤੁਸੀਂ ਪੜ੍ਹ ਨਹੀਂ ਸਕਦੇ ਆ। ਇਸ ਕਰਕੇ ਨਾ ਆਪਣੀਆਂ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਹਮੇਸ਼ਾ ਅੱਗੇ ਰੱਖਿਆ ਕਰੋ। ਘਰ ਦੇ ਕੰਮ ਤਾਂ ਉਹਨਾਂ ਹਮੇਸ਼ਾ ਹੀ ਕਰਨੇ, ਜਦੋਂ ਲੋੜ ਪਈ ਤਾਂ ਬੱਚੇ ਸਾਰੇ ਕੰਮ ਕਰਦੇ ਆ, ਕਿਹੜਾ ਕੰਮ ਨਹੀਂ ਕਰਦੇ। ਅਸੀਂ ਵੀ ਜਦੋਂ ਛੋਟੇ ਸੀ ਤਾਂ ਬਹੁਤ ਕੰਮ ਸੀ ਜਿਹੜੇ ਅਸੀਂ ਨਹੀਂ ਕਰਦੇ ਸੀ, ਅਤੇ ਜਿੰਨੇ ਕੁ ਕਰਦੇ ਸੀ ਉਸ ਹਿਸਾਬ ਨਾਲ ਅਸੀਂ ਜਿਹੜੇ ਅੱਜ ਅਸੀਂ ਸਾਰੇ ਕੰਮ ਸਾਂਭੇ ਹੋਏ ਆ, ਉੱਚੇ ਨੀਵੇਂ, ਮਾੜੇ ਚੰਗੇ, ਬਾਹਰ ਦੇ ਘਰ ਦੇ ਸਾਰੇ ਕੰਮ, ਕਿਉਂਕਿ ਅੱਜ ਸਾਡੇ ਸਿਰ 'ਤੇ ਜ਼ਿੰਮੇਵਾਰੀਆਂ ਵਾ, ਸਾਨੂੰ ਪਤਾ ਵਾ ਕਿ ਆਹ ਸਾਡਾ ਕੰਮ ਸਾਨੂੰ ਕਰਨਾ ਵਾ। ਅਤੇ ਉਦੋਂ ਸਾਨੂੰ ਪਤਾ ਹੁੰਦਾ ਸੀ ਕਿ ਸਾਡੀ ਮਾਂ ਨੇ ਕਰ ਲੈਣਾ ਵਾ। ਅਸੀਂ ਉਹੀ ਕੰਮ ਕਰਦੇ ਸੀ ਜਿਹੜੇ ਸਾਨੂੰ ਵੰਡ ਕੇ ਮਿਲੇ ਹੁੰਦੇ ਸੀ। ਅਸੀਂ ਬਾਹਰ ਦੇ ਕੰਮ ਕਰਨੇ, ਅਸੀਂ ਹੋਰ ਹੋਰ ਕੰਮ ਕਰਨੇ, ਭਾਂਡੇ ਮਾਂਜ ਦੇਣੇ, ਝਾੜੂ ਮਾਰ ਦੇਣਾ, ਹੈ ਨਾ। ਅਸੀਂ ਕੱਪੜੇ ਨਹੀਂ ਧੋਂਦੇ ਹੁੰਦੇ, ਸਾਨੂੰ ਪਤਾ ਹੁੰਦਾ ਸੀ ਸਾਡੀ ਮਾਂ ਨੇ ਧੋ ਦੇਣੇ ਆ। ਇੱਧਰ ਵੰਸ਼ ਨੂੰ ਨਵਦੀਪ ਨੇ ਮੈਗੀ ਦੇ ਦਿੱਤੀ, ਵੰਸ਼ ਵੀ ਪੂਰਾ ਖੁਸ਼ ਹੋ ਗਿਆ ਮੈਗੀ ਖਾ ਕੇ। ਇੱਧਰ ਨਵਦੀਪ ਨੇ ਬਣਾਈ ਮੈਗੀ ਅਤੇ ਨਾਲ ਉਹਨੇ ਲਈ ਬ੍ਰੈਡ, ਕਿ ਮੰਮੀ ਬ੍ਰੈਡ ਬਹੁਤ ਸੋਹਣੀ ਸੂਪ ਦੇ ਨਾਲ ਬੜੀ ਹੀ ਟੇਸਟੀ ਲੱਗਣੀ। ਚਲੋ ਵੀ ਬੱਚਿਆਂ ਨੇ ਤਾਂ ਆਪਣਾ ਬਣਾ ਲਿਆ ਡਿਨਰ ਅਤੇ ਖਾ ਕੇ ਬੱਚੇ ਹੋ ਗਏ ਖੁਸ਼। ਅਤੇ ਮੈਨੂੰ ਨਵਦੀਪ ਕਹਿੰਦੀ ਮੰਮੀ ਤੁਸੀਂ ਖਾ ਲਓ। ਮੈਂ ਕਿਹਾ ਬੇਟਾ ਮੈਨੂੰ ਹਜੇ ਭੁੱਖ ਹੀ ਨਹੀਂ ਹੈਗੀ, ਜਦੋਂ ਮੈਨੂੰ ਭੁੱਖ ਹੋਊਗੀ ਮੈਂ ਖੁਦ ਖਾ ਲੂੰਗੀ, ਕਿਉਂਕਿ ਮੈਨੂੰ ਹਜੇ ਭੁੱਖ ਨਹੀਂ ਗੀ। ਮੈਂ ਸ਼ਾਮੀ ਲੇਟ ਰੋਟੀ ਖਾਧੀ ਨਾ, ਇਸ ਕਰਕੇ ਮੈਨੂੰ ਭੁੱਖ ਨਹੀਂ ਆ। ਚਲੋ ਜੀ, ਚੰਗੀ ਤਰ੍ਹਾਂ ਮੈਗੀ ਖਾਣ ਤੋਂ ਬਾਅਦ ਆ, ਇੰਜੋਏ ਕਰਨ ਤੋਂ ਬਾਅਦ ਟੀ ਵੀ ਦੇਖਿਆ, ਫਿਰ ਬੱਚੇ ਚੱਲ ਗਏ ਖੇਡਣ, ਖੇਡ ਖੂਡ ਕੇ ਚਲੋ ਵੀ ਆ ਇੱਕ ਭੈਣ ਮੇਰੀ ਤੜਕਾ ਲਾਉਂਦੀ ਸਾਗ ਨੂੰ।
ਮੈਂ ਬਣਾ ਲੈਂਦੀ ਕੜਾਈ ਦੇ ਵਿੱਚ। ਹੈ ਸਾਗ ਦਾ।
ਸੋ ਵੀਡੀਓ।